ਜਿੱਥੇ ਜਿਸ ਜਗ੍ਹਾ ਤੇ ਐਕਸੀਡੈਂਟ ਹੋਇਆ ਉੱਥੇ ਹੀ ਮੈਂ ਖੜਾ ਤੇ ਨਾਲ ਮੇਰੇ ਉਹ ਸ਼ਖਸ ਨੇ ਜਿਹੜੇ ਇੱਥੇ ਰੇਹੜੀ ਲਾਉਂਦੇ ਨੇ, ਇਹਨਾਂ ਨੇ ਆਪਣੀ ਅੱਖੀ ਸਾਰੀ ਗੱਲਬਾਤ ਦੇਖੀ। ਬਲੈਰੋ ਗੱਡੀ ਦੇ ਨਾਲ ਵੀ ਵੱਜੇ, ਕੋਈ ਬਲੈਰੋ ਗੱਡੀ ਸੀਗੀ?
ਨਹੀਂ ਨਹੀਂ, ਸਾਂਢ ਲੜਦੇ ਲੜਦੇ, ਪਸ਼ੂ ਲੜਦੇ ਲੜਦੇ ਸੜਕ ਤੇ ਆ ਗਏ ਸੀਗੇ, ਝਾੜੀਆਂ ਤੋਂ ਲੜਦੇ ਲੜਦੇ ਸਾਂਢ ਪਸ਼ੂਆਂ ਦੇ ਵਿੱਚ ਆ ਕੇ ਵੱਜੇ ਨੇ।
ਐਕਸੀਡੈਂਟ ਹੋਇਆ, ਉਹ ਥੱਲੇ ਡਿੱਗੇ, ਉਸ ਤੋਂ ਬਾਅਦ ਉਹਨਾਂ ਨੂੰ ਫਿਰ ਕਿਵੇਂ ਲਿਜਾਂਦਾ ਗਿਆ, ਕਿਹੜੇ ਹਸਪੀਟਲ?
ਉਹਨਾਂ ਨੂੰ ਚੱਕ ਕੇ ਹੋਸਪਿਟਲ ਆਟੋ ਮੈਂ ਪਾਇਆ, ਆਟੋ 'ਚ ਲੈ ਕੇ ਜੇ ਐਨ ਸੋਰੀ ਹਸਪੀਟਲ 'ਚ ਲੈ ਗਏ ਜੀ। ਉੱਥੇ ਸਟੇਟਮੈਂਟ ਹੋਇਆ, ਫਿਰ ਉਹਨਾਂ ਨੂੰ ਪੀਜੀਆਈ ਕਰਕੇ ਰੈਫਰ ਕੀਤਾ ਚੰਡੀਗੜ੍ਹ।
ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦਾ ਕੱਲ ਬੱਦੀ ਨਾਲਾਗੜ੍ਹ ਰੋਡ ਦੇ ਉੱਤੇ ਐਕਸੀਡੈਂਟ ਹੋਇਆ। ਪੰਜੌਰ ਥਾਣੇ ਦੇ ਵਿੱਚ ਇਸ ਦੀ ਰਿਪੋਰਟ ਵੀ ਦਰਜ ਹੋ ਚੁੱਕੀ ਹੈ, ਲੇਕਿਨ ਉਸ ਸਮੇਂ ਹੋਇਆ ਕੀ ਸੀਗਾ ਇਸ ਬਾਰੇ ਗੱਲਬਾਤ ਕਰਾਂਗੇ। ਪ੍ਰਤੱਖਦਰਸ਼ੀ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਅੱਖਾਂ ਦੇਖਿਆ ਸਾਰਾ ਇਹ ਮਾਹੌਲ ਸੀਗਾ, ਜਿਹੜਾ ਐਕਸੀਡੈਂਟ ਦੇਖਿਆ ਸੀ, ਉਸ ਸਮੇਂ ਕੀ ਹਾਲਾਤ ਸੀਗੇ, ਕਿੰਨੇ ਵਜੇ ਇਹ ਐਕਸੀਡੈਂਟ ਹੋਇਆ ਸੀ, ਇਹਦੇ ਬਾਰੇ ਗੱਲਬਾਤ ਕਰ ਰਹੇ ਹਾਂ। ਨਾਲ ਹੀ ਜਿੱਥੇ ਜਿਸ ਜਗ੍ਹਾ ਤੇ ਐਕਸੀਡੈਂਟ ਹੋਇਆ ਉੱਥੇ ਹੀ ਮੈਂ ਖੜਾ ਤੇ ਨਾਲ ਮੇਰੇ ਉਹ ਸ਼ਖਸ ਨੇ ਜਿਹੜੇ ਇੱਥੇ ਰੇਹੜੀ ਲਾਉਂਦੇ ਨੇ, ਇਹਨਾਂ ਨੇ ਆਪਣੀ ਅੱਖੀ ਸਾਰੀ ਗੱਲਬਾਤ ਦੇਖੀ ਹੈ। ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਅਨੀਲ ਕੁਮਾਰ ਹੈ ਜੀ ਨਾਮ ਮੇਰਾ।
ਅੱਛਾ,
ਦੋ ਸਾਂਢ ਝਾੜੀਆਂ ਤੇ ਲੜਦੇ ਲੜਦੇ ਇੱਕਦਮ ਸੜਕ ਤੇ ਆ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ?
ਇਹ ਦਸ ਸਾਢੇ ਦਸ ਵਜੇ ਦੀ ਗੱਲ ਹੈ ਜੀ।
ਸਵੇਰ ਦੀ ਗੱਲ?
ਹਾਂਜੀ, ਸਾਲ ਦੀ ਕੱਲ ਸਵੇਰੇ।
ਹੂੰ
ਤੇ ਸਾਂਢ ਲੜਦੇ ਲੜਦੇ ਆ ਗਏ, ਬਾਈਕ ਉਹਨਾਂ ਦੇ ਵਿੱਚ ਵੱਜੀ, ਉਹ ਇੱਕਦਮ ਬੜੇ ਜ਼ਬਰਦਸਤ ਗਿਰੇ, ਥੋੜ੍ਹੀ ਜਿਹੀ ਸਪੀਡ ਸੀਗੀ ਮੋਟਰਸਾਈਕਲ ਦੀ।
ਹੂੰ
ਜਦੋਂ ਡਿੱਗੇ ਉਹ ਤੋਂ ਯਾਰ ਉੱਥੇ ਬੰਦੇ ਪਬਲਿਕ ਖੜੀ, ਉਹਨੇ ਚੱਕ ਕੇ ਹਸਪੀਟਲ ਪਹੁੰਚਾਇਆ। ਪੁਲਿਸ ਪ੍ਰਸ਼ਾਸਨ ਦਸ ਪੰਦਰਾਂ ਮਿੰਟ ਬਾਅਦ ਆਏ ਜੀ।
ਅੱਛਾ,
ਪਰ ਉਹਨਾਂ ਨੇ ਕੇਸ ਕੂਸ ਦਰਜ ਕੀਤਾ, ਬਾਈਕਾਂ ਬੂਕਾਂ ਜਾ ਕੇ ਉਹਨਾਂ ਲੈ ਗਏ ਫਿਰ ਚੱਕ ਕੇ।
ਕਿੰਨੇ ਕੁ ਬਾਈਕਰ ਸੀਗੇ?
ਦੋ ਬਾਈਕਾਂ ਸੀਗੀਆਂ ਜੀ।
ਅੱਛਾ, ਨਹੀਂ ਜਦ ਇਕੱਠੇ ਆਏ ਸੀ ਬਾਈਕਰ?
ਬਾਈਕਰ ਪਹਿਲਾਂ ਇੱਕੋ ਹੀ ਆਈ ਜੀ, ਬਾਅਦ ਵਿੱਚ ਦੋ ਹੋਰ ਆਈਆਂ ਜੀ।
ਅੱਛਾ
ਫਿਰ ਉਹਨਾਂ ਨੇ ਫੋਨ ਕਰਕੇ ਦੋ ਤਿੰਨ ਬਾਈਕਰਾਂ ਹੋਰ ਬੁਲਾਈਆਂ ਪਿੱਛੋਂ, ਜਿਹੜੇ ਅੱਗੇ ਨਿਕਲ ਗਏ ਸੀ ਉਹਨਾਂ ਨਾਲ।
ਅੱਛਾ, ਇਹ ਪਿੱਛੇ ਸੀਗੇ?
ਇਹ ਪਿੱਛੇ ਸੀਗੇ।
ਇਹ ਕਹਿ ਰਹੇ ਕਿ ਬਲੋ- ਬਲੈਰੋ ਗੱਡੀ ਦੇ ਨਾਲ ਵੀ ਵੱਜੇ, ਕੋਈ ਬਲੈਰੋ ਗੱਡੀ ਸੀਗੀ?
ਨਹੀਂ ਨਹੀਂ, ਗੱਡੀ ਕੋਈ ਨਹੀਂ, ਸਾਂਢ ਲੜਦੇ ਲੜਦੇ, ਪਸ਼ੂ ਲੜਦੇ ਲੜਦੇ ਸੜਕ ਤੇ ਆ ਗਏ ਸੀਗੇ, ਝਾੜੀਆਂ ਤੋਂ ਲੜਦੇ ਲੜਦੇ ਸਾਂਢ ਪਸ਼ੂਆਂ ਦੇ ਵਿੱਚ ਆ ਕੇ ਵੱਜੇ ਨੇ। ਠੀਕ ਹੈ ਜੀ, ਉਹਦੇ ਨਾਲ ਜਾ ਕੇ ਜਿਹੜੀ ਜਿਹੜੀ ਦੁਰਘਟਨਾ ਹੋਈ ਉਹਨਾਂ ਨਾਲ ਹੋਈ ਹੈ।
ਜਦੋਂ ਐਕਸੀਡੈਂਟ ਹੋਇਆ, ਉਹ ਥੱਲੇ ਡਿੱਗੇ, ਉਸ ਤੋਂ ਬਾਅਦ ਉਹਨਾਂ ਨੂੰ ਫਿਰ ਕਿਵੇਂ ਲਿਜਾਂਦਾ ਗਿਆ, ਕਿਹੜੇ ਹਸਪੀਟਲ ਲੈ ਕੇ ਗਏ?
ਉਹਨਾਂ ਨੂੰ ਚੱਕ ਕੇ ਹਸਪੀਟਲ ਆਟੋ ਮੈਂ ਪਾਇਆ, ਆਟੋ 'ਚ ਲੈ ਕੇ ਜੇ ਐਨ ਸੋਰੀ ਹਸਪੀਟਲ 'ਚ ਲੈ ਗਏ ਜੀ। ਉੱਥੇ ਸਟੇਟਮੈਂਟ ਹੋਇਆ, ਫਿਰ ਉਹਨਾਂ ਨੂੰ ਪੀਜੀਆਈ ਕਰਕੇ ਰੈਫਰ ਕੀਤਾ ਚੰਡੀਗੜ੍ਹ।
ਕਿੰਨੇ ਕੁ ਆਪਣਾ ਦੂਰ ਹੈਗਾ ਸ਼ੌਰੀ
ਸੋਰੀ ਹਸਪੀਟਲ ਦੇ ਸਾਹਮਣੇ ਦਸ ਵੀਹ ਕਦਮ ਜਾ ਕੇ ਇਹ ਸਾਹਮਣੇ ਹੀ ਹੈ, ਸਾਹਮਣੇ ਆਹ ਜਿਹੜੀ ਬਿਲਡਿੰਗ ਦੇਖ ਰਹੇ ਹੋ ਤੁਸੀਂ, ਉਹ ਨੀਲੇ ਜਿਹੇ ਲਿਖੇ ਹੋਏ।
ਅੱਛਾ, ਦਿਖਾ ਦਿਓ ਜਰਾ। ਇਹ ਰੋਡ ਹੈ ਜਿੱਥੇ ਐਕਸੀਡੈਂਟ ਹੋਇਆ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਆਈ ਦਸ ਪੰਦਰਾਂ ਮਿੰਟ ਬਾਅਦ ਆਈ।
ਦਸ ਪੰਦਰਾਂ ਮਿੰਟ ਬਾਅਦ ਪੁਲਿਸ ਆਈ ਹੈ ਜੀ।
ਅੱਛਾ, ਤੇ ਕਿਹੋ ਜੀ ਹਾਲਤ ਲੱਗ ਰਹੀ ਸੀਗੀ ਉਹਨਾਂ ਦੀ?
ਹਾਂਜੀ, ਬਸ ਸਾਹ ਲੰਬੇ ਲੰਬੇ ਸਾਹ ਲੈ ਰਹੇ ਸੀ ਭਾਜੀ, ਬਸ ਲੈ ਗਏ ਸੋਰੀ ਹਸਪੀਟਲ ਦੇ, ਪਰ ਆਪਾਂ ਤਾਂ ਫਿਰ ਕੰਮ 'ਚ ਬਿਜੀ ਸੀਗੇ ਜੀ। ਬਾਅਦ ਫਿਰ ਉਸਕੇ ਬਾਅਦ ਉਹਨਾਂ ਚੰਡੀਗੜ੍ਹ ਰੈਫਰ ਕਰਤਾ ਸੀਗਾ। ਉਸਕੇ ਬਾਅਦ ਤਾਂ ਫਿਰ ਉਹਨਾਂ ਦਾ ਸਵੇਰੇ ਅਖਬਾਰ 'ਚ ਖਬਰ ਪੜ੍ਹੀ ਹੈ ਕਿ ਵੀ ਹਾਲਤ ਨਾਜ਼ੁਕ ਹੈ। ਹੁਣ ਦੇਖੋ ਰੱਬ ਬਚਾ ਲੇ, ਪਰਮਾਤਮਾ ਜੇ ਵਧੀਆ ਹੋ ਜਾਵੇ ਬਚਾ।
ਇੱਥੇ ਆਮ ਤੌਰ ਤੇ ਜਿਹੜੇ ਤੁਸੀਂ ਕਹਿੰਦੇ ਸਾਹ ਲੜ ਰਹੇ ਸੀ, ਆਪ ਪਹਿਲਾਂ ਵੀ ਇੱਥੇ ਅਵਾਰਾ ਪਸ਼ੂ?
ਕਾਫੀ ਵਾਰੀ ਲੜਦੇ ਜੀ, ਬਹੁਤ ਬੰਦੇ ਭੱਜ ਲੱਠ ਕੇ ਇੱਧਰ ਉੱਧਰ ਜਾਨ ਬਚਾਉਂਦੇ ਨੇ।
ਹੂੰ, ਤੁਹਾਡੇ ਵੀ ਇੱਥੇ ਰੇਹੜੀ ਤੇ ਗਏ?
ਕਈ ਵਾਰੀ ਹੋਈ ਹੈ, ਕਈ ਲੜਾਈ ਤਾਂ ਬਹੁਤ ਵਾਰੀ ਹੋਈ, ਪਰ ਨੁਕਸਾਨ ਨਹੀਂ ਹੋਇਆ ਸਾਡਾ ਕੋਈ।
ਨੁਕਸਾਨ ਹੋਣ ਦੇ ਹੋਏਗਾ ਤਾਂ ਅਸੀਂ ਸਾਈਡ ਤੇ ਚੱਲ ਜਾਂਦੇ ਫਿਰ।
ਅੱਛਾ, ਛੱਡ ਕੇ ਚੱਲੇ।
ਹਾਂਜੀ। ਅੱਛਾ ਅੱਛਾ, ਕਿ ਬੀਤੀ ਹੋਈ ਸਾਡੇ ਨਾਲ ਜੀ, ਇਸ ਕਰਕੇ ਆਪਾਂ ਸਾਈਡ ਤੇ ਚੱਲ ਜਾਂਦੇ ਹਾਂ।
ਤੇ ਪ੍ਰਸ਼ਾਸਨ ਕਦੇ ਇਹਨਾਂ ਤੇ ਅਹ, ਇਹਨਾਂ ਨੂੰ ਲਿਜਾਂਦਾ ਨਹੀਂ ਇੱਥੋਂ ਜਿਹੜੇ ਅਵਾਰਾ ਪਸ਼ੂ?
ਲੈ ਵੀ ਜਾਂਦੇ ਨੇ, ਫੇਰ ਛੱਡ ਦਿੰਦੇ ਨੇ। ਹੁਣ ਗਊਆਂ ਹੋ ਗਏ, ਸਾਂਢ ਹੋ ਗਏ, ਲੋਕੇ ਕੰਮ ਕਰ ਲੈਣਗੇ, ਕੰਮ ਕਰ ਬਾਅਦ ਖੁੱਲੇ ਰੱਖੇ ਛੱਡ ਦਿੰਦੇ ਨੇ ਫਿਰ।
ਉਸ ਤਰ੍ਹਾਂ ਦੀ ਕਾਰਵਾਈ ਨਹੀਂ ਹੁੰਦੀ?
ਐਸੀ ਕੋਈ ਕਾਰਵਾਈ ਨਹੀਂ।
ਤਸਵੀਰਾਂ ਦਿਖਾ ਦਿਓ ਇੱਕ ਵਾਰੀ। ਇਹੀ ਰੋਡ ਹੈ, ਨਾਲਾਗੜ੍ਹ ਬੱਦੀ ਰੋਡ ਹੈਗਾ ਪੰਜੌਰ ਥਾਣੇ ਦੇ ਵਿੱਚ। ਪੰਜੌਰ ਤੋਂ ਜਸਟ ਥਾਣੇ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਇਹ ਜਗ੍ਹਾ ਹੈਗੀ ਹੈ ਜਿੱਥੇ ਐਕਸੀਡੈਂਟ ਹੋਇਆ। ਤਾਂ ਦਸ ਪੰਦਰਾਂ ਮਿੰਟਾਂ ਬਾਅਦ ਇੱਥੇ ਅ, ਪੁਲਿਸ ਦੀ ਗੱਡੀ ਆਉਂਦੀ ਹੈ ਤੇ ਪੁਲਿਸ ਦੀ ਗੱਡੀ ਇੱਥੋਂ ਜਿਹੜਾ ਹੈਗਾ ਚਲੀ ਜਾਂਦੀ ਹੈ, ਕਿਉਂਕਿ ਉਸ ਸਮੇਂ ਤੱਕ ਸਿਰਫ ਬਾਈਕ ਹੀ ਉੱਥੇ ਪਿਆ ਸੀਗਾ ਤੇ ਅ, ਜਿਹੜਾ ਰਾਜਵੀਰ ਜਵੰਦਾ ਹੈਗੇ ਨੇ, ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਸੀ ਇੱਕ ਆਟੋ ਦੇ ਜ਼ਰੀਏ। ਤੇ ਦੱਸਿਆ ਵੀ ਜਾ ਰਿਹਾ ਕਿ ਉਸ ਸਮੇਂ ਹਾਲਤ ਕਾਫੀ ਗੰਭੀਰ ਬਣੀ ਹੋਈ ਸੀ। ਹਾਲਾਂਕਿ ਫੋਰਟਿਸ ਹਸਪਤਾਲ ਦੇ ਵਿੱਚ ਲਗਾਤਾਰ ਅ, ਸਿੰਗਰ ਜਿਹੜੇ ਹੈਗੇ ਨੇ ਪੰਜਾਬ ਦੇ ਵੱਡੇ ਵੱਡੇ, ਉਹ ਵੀ ਜਾ ਰਹੇ ਨੇ। ਲਗਾਤਾਰ ਅ, ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਉਹਨਾਂ ਦੀਆਂ ਕਿ ਸਿਹਤ ਉਹਨਾਂ ਦੀ ਚੰਗੀ ਹੋਵੇ, ਲੇਕਿਨ ਇਹ ਜ਼ਰੂਰ ਹੈਗਾ ਕਿ ਹਾਲੇ ਤੱਕ ਉਹਨਾਂ ਦੀ ਹਾਲਤ ਕ੍ਰਿਟੀਕਲ ਬਣੀ ਹੋਈ ਹੈ। ਹਾਲਾਂਕਿ ਕੁਝ ਸ਼ਰਾਰਤੀ ਅਨਸਰ ਉਸ ਤਰੀਕੇ ਦੀਆਂ ਅਪਡੇਟਸ ਵੀ ਜਿਹੜੇ ਹੈਗੇ ਆ, ਕੁਝ ਗਲਤ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਫਲੋਟ ਕਰ ਰਹੇ ਨੇ ਤੇ ਰਣਜੀਤ ਬਾਵਾ ਸਮੇਤ ਹੋਰ ਬਹੁਤ ਸਾਰੇ ਸਿੰਗਰ ਨੇ, ਉਹਨਾਂ ਨੇ ਅ, ਅਪੀਲ ਵੀ ਕੀਤੀ ਕਿ ਇਸ ਤਰੀਕੇ ਦੀ ਗਲਤ ਅਫਵਾਹਾਂ ਨਾ ਫੈਲਾਓ। ਹਾਲੇ ਤੱਕ ਜੇਰੇ ਇਲਾਜ ਨੇ ਰਾਜਵੀਰ ਜਵੰਦਾ, ਉਹਨਾਂ ਦੀ ਤੰਦਰੁਸਤੀ ਦੇ ਲਈ ਲਗਾਤਾਰ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ। ਲੇਕਿਨ ਇਹ ਉਹ ਜਗ੍ਹਾ ਹੈਗੀ ਆ ਜਿੱਥੇ ਐਕਸੀਡੈਂਟ ਹੋਇਆ ਸੀ ਕੱਲ ਸਵੇਰੇ ਦਸ ਵਜੇ ਅਤੇ ਐਕਸੀਡੈਂਟ ਤੋਂ ਬਾਅਦ ਉਹਨਾਂ ਨੂੰ ਇੱਥੋਂ ਸ਼ੌਰੀ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਤੇ ਉੱਥੋਂ ਫਿਰ ਛੇ ਸੈਕਟਰ ਪੰਚਕੂਲਾ ਦੇ ਵਿੱਚ ਐਡਮਿਟ ਕਰਵਾਇਆ ਗਿਆ। ਤੇ ਪੰਚਕੂਲਾ ਦੇ ਵਿੱਚ ਜਦੋਂ ਕ੍ਰਿਟੀਕਲ ਹਾਲਤ ਦੇਖੀ ਤਾਂ ਪਰਿਵਾਰ ਨੇ ਫੈਸਲਾ ਲਿਆ ਕਿ ਉਹਨਾਂ ਨੂੰ ਤੁਰੰਤ ਅ, ਫੋਰਟਿਸ ਹਸਪੀਟਲ ਦੇ ਵਿੱਚ ਰੈਫਰ ਕਰਾਇਆ ਜਾਏ। ਫਿਰ ਡੇਢ ਪੌਣੇ ਦੋ ਵਜੇ ਦੇ ਕਰੀਬ ਫੋਰਟਿਸ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਤੇ ਲਗਾਤਾਰ ਕੱਲ ਤੋਂ ਹਾਲੇ ਤੱਕ ਉਹਨਾਂ ਦਾ ਇਲਾਜ ਚੱਲ ਰਿਹਾ। ਕੈਮਰਾਮੈਨ ਤਜਿੰਦਰ ਦੇ ਨਾਲ ਰਵਿੰਦਰ ਮੀਤ, PTC News, ਪੰਜੌਰ।